ਗੱਲ ਅੱਜ ਪੰਜਾਬ ਦੀ ਕਿਸਾਨੀ ਦੀ ਕਰਨ ਜਾ ਰਹੇ ਹਾਂ। ਪੰਜਾਬ ਦੀ ਕਿਸਾਨੀ ਹੈ ਜਿਹੜੀ, ਉਹ ਖੇਤਾਂ ਦੇ ਵਿੱਚ ਕਿਸਾਨ ਰਹਿ ਕੇ ਆਪਦੀ ਫਸਲ ਪੁੱਤਾਂ ਦੇ ਵਾਂਗ ਪਾਲਦਾ, ਪਰ ਪੰਜਾਬ ਦੀ ਭਗਵੰਤ ਮਾਨ ਸਰਕਾਰ ਜਿਹੜੀ ਪਾਲਿਸੀ ਲੈ ਕੇ ਆਈ ਆ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਦੇ ਲਈ, ਗੱਲਬਾਤ ਕਰਾਂਗੇ। ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਨੇ ਸੁਰਜੀਤ ਸਿੰਘ ਰੱਖੜਾ। ਰੱਖੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਕਿਸਾਨਾਂ ਦੇ ਨਾਲ ਹਮੇਸ਼ਾ ਹੀ ਧੱਕਾ ਹੁੰਦਾ ਆਇਆ, ਭਾਵੇਂ ਜਿਹੜੀ ਮਰਜ਼ੀ ਸਰਕਾਰ ਹੋਵੇ, ਪਰ ਤੁਸੀਂ ਜਦੋਂ ਸ਼ੰਭੂ ਬਾਰਡਰ ਤੇ ਧਰਨੇ ਮੁਜ਼ਾਹਰੇ ਹੋਏ ਸੀ, ਪਰ ਤੁਸੀਂ ਕਿਸਾਨਾਂ ਦੀ ਉਦੋਂ ਉਸ ਵੇਲੇ ਬੜੀ ਮਦਦ ਕੀਤੀ ਸੀ। ਅੱਜ ਕਿਸ ਤਰ੍ਹਾਂ ਦੇਖਦੇ ਹੋ, ਜਿਹੜਾ ਕਿਸਾਨ ਆ ਪੰਜਾਬ ਦਾ, ਦਰ ਦਰ ਦੀਆਂ ਠੋਕਰਾਂ ਖਾ ਰਿਹਾ?
ਦੇਖੋ, ਉਦੋਂ ਲੜਾਈ ਸੀ ਸੈਂਟਰ ਸਰਕਾਰ ਦੇ ਨਾਲ, ਤਿੰਨ ਕਾਨੂੰਨਾਂ ਦੀ ਲੜਾਈ ਸੀ। ਅੱਜ ਸਾਡੀ ਪੰਜਾਬ ਸਰਕਾਰ ਇਹ ਸਾਡੇ ਨਾਲ ਧੱਕਾ ਕਰਨ ਲੱਗ ਗਈ। ਹਮੇਸ਼ਾ ਸਰਕਾਰ ਨੂੰ ਉਹ ਪਾਲਿਸੀਆਂ ਬਣਾਉਣੀਆਂ ਚਾਹੀਦੀਆਂ ਨੇ ਜਿਹੜੀ ਲੋਕ ਚਾਹੁੰਦੇ ਹੋਣ। ਅੱਜ ਸਾਰਾ ਪੰਜਾਬ, ਸਾਰਾ ਕਿਸਾਨ ਉਹਦੀ ਵਿਰੋਧਤਾ ਕਰ ਰਿਹਾ ਹੈ ਕਿ ਜੀ ਨਹੀਂ, ਸਾਡੀਆਂ ਜ਼ਮੀਨਾਂ ਨੇ, ਤੁਸੀਂ ਕੋਈ ਸੜਕ ਬਣਾਉਣੀ ਹੈ, ਤੁਸੀਂ ਕੋਈ ਪੁਲ ਬਣਾਉਣਾ ਹੈ, ਤਾਂ ਤੁਹਾਡੀ ਮੰਨੀ ਜਾ ਸਕਦੀ ਗੱਲ ਕਿ ਤੁਸੀਂ ਕਹੋ ਕਿ ਜ਼ਮੀਨਾਂ ਅਸੀਂ ਤੁਹਾਡੀਆਂ ਲੈ ਕੇ ਬਿਲਡਰਾਂ ਨੂੰ ਦੇਣੀਆਂ ਨੇ, ਕਲੋਨੀਆਂ ਬਣਾਉਣੀਆਂ ਨੇ, ਉਹ ਤਾਂ ਪ੍ਰਾਈਵੇਟ ਬੰਦੇ ਬਥੇਰੇ ਕਰ ਲੈਣਗੇ। ਜਿਹਨੇ ਵੇਚਣੀ ਹੋਊਗੀ ਵੇਚ ਦੂਗਾ, ਜਿਹਨੇ ਰੱਖਣੀ ਹੋਊਗੀ ਰੱਖ ਲੂਗਾ, ਤੁਹਾਡੀ ਕੀ ਲੋੜ ਹੈ? ਪਰ ਸਰਕਾਰ ਨੇ ਫਿਰ ਕੀ ਕਰਤਾ ਕਿ ਵੀ ਤੁਸੀਂ ਇੱਥੇ ਕੁਝ ਨਹੀਂ ਕਰ ਸਕਦੇ, ਨਾ ਤੁਸੀਂ ਘਰ ਬਣਾ ਸਕਦੇ ਹੋ, ਨਾ ਤੁਸੀਂ ਕੋਈ ਮਾਲ ਬਣਾ ਸਕਦੇ ਹੋ, ਤੇ ਜ਼ਮੀਨ ਤਾਂ ਤੁਹਾਨੂੰ ਸਾਨੂੰ ਦੇਣੀ ਓ ਪਊਗੀ। ਇਹ ਵੀ ਕਹਿਤਾ ਕਿ ਆਪਣੀ ਮਰਜ਼ੀ ਦੀ ਗੱਲ ਹੈ ਕਿ ਤੁਸੀਂ ਜ਼ਮੀਨ ਦਿਓ ਜਾਂ ਨਾ ਦਿਓ। ਉਹਦੇ ਨਾਲ ਜਿਹੜੇ ਆਹ ਬੈਨ ਲਾਤੇ ਕਿ ਤੁਸੀਂ ਇਹ ਜ਼ਮੀਨ ਦੇ ਉੱਤੇ ਖੇਤੀ ਤੋਂ ਬਿਨਾਂ ਹੋਰ ਕੁਝ ਨਹੀਂ ਕਰ ਸਕਦੇ, ਤੇ ਇਹਦੇ ਨਾਲ ਲੋਕਾਂ ਦੀ ਸਰਕਾਰ ਮਜਬੂਰੀ ਬਣਾ ਰਹੀ ਹੈ ਕਿ ਲੋਕ ਹਾਂ ਕਰਨ। ਪਰ ਮੈਨੂੰ ਇਹ ਲੱਗਦਾ ਕਿ ਜਿਵੇਂ ਲੋਕ ਅੱਜ ਘਰ ਘਰ ਦੇ ਵਿੱਚ ਕਿਸੇ ਨਾਲ ਗੱਲ ਕਰ ਲਿਓ, ਚਾਹੇ ਵਪਾਰੀ ਨਾਲ ਗੱਲ ਕਰ ਲਓ, ਕਿਸੇ ਨਾਲ, ਉਹ ਸਾਰੇ ਲੋਕ ਹੀ ਇਹਦੇ ਪਾਲਿਸੀ ਦੇ ਖਿਲਾਫ ਨੇ। ਤੋ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਇਹ ਜਿਹੜਾ ਫੈਸਲਾ ਕੀਤਾ, ਇਹ ਵਾਪਸ ਲੈ ਲੈਣ ਤੇ ਲੋਕ ਜਿਵੇਂ ਆਪਣੇ ਘਰ 'ਚ ਹੱਸਦੇ ਖੇਡਦੇ ਨੇ, ਉਦਾਂ ਹੀ ਹੱਸਦੇ ਖੇਡਦੇ ਰਹਿਣ।
ਬਿਲਕੁਲ। ਰੱਖੜਾ ਸਾਹਿਬ, ਮਜਬੂਰੀ ਕੀ ਬਣੀ ਆ ਪੰਜਾਬ ਸਰਕਾਰ ਦੀ? ਕੀ ਮਜਬੂਰੀ? ਸਲਾਹੀਆ ਕੌਣ ਆ ਪੰਜਾਬ ਸਰਕਾਰ ਦਾ? ਜਿਹੜਾ ਕਿ ਦੇਖੋ, ਪੰਜਾਬ ਸੂਬਾ ਜਿਹੜਾ ਉਹ ਕਿਸਾਨੀ ਦਾ ਧੁਰਾ। ਤੁਸੀਂ ਵੀ ਕੈਬਨਿਟ ਮਿਨਿਸਟਰ ਰਹੇ ਹੋ ਪੰਚਾਇਤ ਡਿਪਾਰਟਮੈਂਟ ਦੇ, ਪਰ ਧੱਕਾ ਕਿਤੇ ਨਾ ਕਿਤੇ ਹੁਣ ਕਿਸਾਨ ਕਹਿੰਦੇ ਸਹਿਣ ਨਹੀਂ ਕਰਾਂਗੇ।
ਦੇਖੋ, ਇਹ ਤੋਂ ਤੁਹਾਨੂੰ ਆਪ ਹੀ ਹਿਸਾਬ ਲੈਣਾ ਚਾਹੀਦਾ ਹੈ। ਚੀਫ ਮਿਨਿਸਟਰ ਬਾਹਰ ਕਰਤਾ, ਮਿਨਿਸਟਰ ਬਾਹਰ ਕਰਤਾ, ਚੀਫ ਸੈਕਟਰੀ ਉਹਦੇ ਤੇ ਮੋਨੀਟਰਿੰਗ ਕਰਨ ਲੱਗ ਗਿਆ। ਇਹਦਾ ਮਤਲਬ ਇਹ ਜਿਹੜੀ ਪਾਲਿਸੀ ਆਈ ਹੈ, ਕਿਤੇ ਬਾਹਰੋਂ ਆਈ ਹੈ। ਨਹੀਂ ਤਾਂ ਸਰਕਾਰ ਜੇ ਚੰਗੀ ਪਾਲਿਸੀ ਹੋਵੇ, ਆਪ ਕ੍ਰੈਡਿਟ ਲੈਂਦੀ ਹੈ, ਚੀਫ ਮਿਨਿਸਟਰ ਕ੍ਰੈਡਿਟ ਲੈਂਦਾ, ਮਿਨਿਸਟਰ ਕ੍ਰੈਡਿਟ ਲੈਂਦਾ, ਪਰ ਨਹੀਂ, ਇਹ ਪਾਲਿਸੀ ਆਈ ਹੈ ਦਿੱਲੀ ਤੋਂ।
ਕਿ ਕਿਵੇਂ ਆਪਾਂ ਠੱਗੀਆਂ ਮਾਰਨੀਆਂ ਨੇ, ਕਿਵੇਂ ਆਪਾਂ ਪੈਸਾ ਇਕੱਠਾ ਕਰਨਾ, ਕਿਵੇਂ ਇੱਥੋਂ ਪੈਸਾ ਇਕੱਠਾ ਕਰਕੇ ਬਾਹਰਲੀਆਂ ਸਟੇਟਾਂ ਦੇ ਵਿੱਚ ਲੈ ਕੇ ਜਾਣਾ। ਅੱਜ ਤੱਕ ਵੀ ਇਹੀ ਹੁੰਦਾ ਰਿਹਾ, ਚਾਹੇ ਹੈਲੀਕਾਪਟਰ ਦੀ ਵਰਤੋਂ ਕਰ ਲਓ, ਚਾਹੇ ਪੈਸੇ ਦੀ ਵਰਤੋਂ ਕਰ ਲਓ। ਪੰਜਾਬ 'ਚੋਂ ਪੈਸਾ ਇਕੱਠਾ ਕੀਤਾ ਤੇ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਲਾਤਾ। ਹਾਲਾਂਕਿ ਇਹਦੇ ਪੱਲੇ ਕੁਛ ਨਹੀਂ ਪਿਆ ਹਾਲ ਤੱਕ। ਅੱਜ ਦੇਖ ਲਓ, ਕੁਛ ਪੱਲੇ ਪਿਆ ਹੋਵੇ ਉਹਨਾਂ ਦੇ, ਪਰ ਆਪਣੇ ਕੰਮਾਂ ਤੋਂ ਇਹ ਹਟ ਨਹੀਂ ਸਕਦੇ ਹਨ। ਜੋ ਕੀਤੀ ਅੱਜ ਦੇਖ ਲਓ ਵੀ ਮੀਡੀਆ ਵਾਲੇ ਬੰਦੇ ਕਿੰਨੇ ਬੈਠੇ ਨੇ ਇੱਥੇ। ਆ ਸਾਡੇ ਪਟਿਆਲੇ ਦੇ ਵਿੱਚ ਪੋਲੂਸ਼ਨ ਬੋਰਡ ਦੇ ਚੇਅਰਮੈਨ ਵੀ ਉੱਥੋਂ ਲਾਤੇ, ਦਿੱਲੀ ਤੋਂ ਲਾਤੇ। ਅੱਜ ਜਿਹੜਾ ਕੰਮ ਕਰ ਰਹੇ ਨੇ ਇੱਥੇ, ਉਹ ਆਪਣੀ ਮਰਜ਼ੀ ਨਾਲ ਤਾਂ ਚੀਫ ਮਿਨਿਸਟਰ ਵੀ ਕੰਮ ਨਹੀਂ ਕਰ ਰਿਹਾ। ਉਹ ਦੱਸਦੇ ਨੇ ਕਿ ਆਹ ਕਰਨਾ ਤੇ ਸਾਰੇ ਬੰਦੇ ਉੱਥੋਂ ਡਾਇਰੈਕਸ਼ਨ ਆਉਂਦੀ ਹੈ। ਤੇ ਜਿੰਨਾ ਇਹਨਾਂ ਨੇ ਤਕਰੀਬਨ ਮੇਰਾ ਖਿਆਲ ਹੈ ਹੁਣ 3.5 ਸਾਲ ਹੋ ਗਏ, ਜਿੰਨਾ ਪੰਜਾਬ ਦੀ ਬਰਬਾਦੀ ਕੀਤੀ ਹੈ, ਇਹਦਾ ਇੱਕ ਰਿਕਾਰਡ ਹੋਣਾ ਹੈ। ਹਰ ਬੰਦੇ ਨੇ, ਕਾਂਗਰਸ ਨੇ ਵੀ ਲੁੱਟਿਆ ਤੇ ਹਰ ਬੰਦਾ ਇੱਥੇ ਲੁੱਟ ਕੇ ਜਾਂਦਾ ਰਿਹਾ, ਪਰ ਇਹਨਾਂ ਨੇ ਸਾਰੇ ਰਿਕਾਰਡ ਬੀਟ ਕਰਤੇ ਕਿ ਇਸ ਦਾ ਨੰਬਰ 1 ਤੇ ਹੀ ਆਉਣਾ ਹੈ।
ਰਖੜਾ ਸਾਹਿਬ, ਇਹਦੀ ਭਰਪਾਈ ਫਿਰ ਕੌਣ ਕਰੂਗਾ ਜਿਹੜੀ ਲੁੱਟ ਪੰਜਾਬ ਦੇ ਨਾਲ ਕੀਤੀ ਆ? ਪਹਿਲਾਂ ਅਹਿਮਦ ਸ਼ਾਹ ਅਬਦਾਲੀ ਨੇ ਵੀ ਪੰਜਾਬ ਨੂੰ ਲੁੱਟਿਆ ਸੀ।
ਦੇਖੋ, ਭਰਪਾਈ ਤਾਂ ਹੋਣੀ ਹੋਣੀ ਜੀ। ਜਿਹੜੀ ਚੀਜ਼ ਇੱਕ ਵਾਰ ਤੀਰ ਕਮਾਨ ਚੋਂ ਲੰਘ ਗਿਆ, ਉਹ ਮੁੜ ਕੇ ਥੋੜ੍ਹਾ ਆਊਗਾ। ਇਹ ਤਾਂ ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ ਤੇ ਚੰਗੀ ਸਰਕਾਰ ਆਵੇ, ਚੰਗੇ ਪਾਸੇ ਸੋਚ ਲਵੇ। ਪੰਜਾਬ ਦਾ ਜਿਹੜਾ ਕਿਤੇ ਕਿਸੇ ਟਾਈਮ ਦੇ ਵਿੱਚ ਇਕੱਲੇ ਹਿੰਦੁਸਤਾਨ 'ਚ ਹੀ ਨਹੀਂ, ਸਾਰੀ ਦੁਨੀਆ ਦੇ ਵਿੱਚ ਨਾਂ ਹੁੰਦਾ ਸੀ ਪੰਜਾਬ ਦਾ। ਮੈਨੂੰ ਪਤਾ, ਮੈਂ 1980 ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਅਮਰੀਕਾ ਭੇਜਿਆ ਸੀ ਐਕਸਚੇਂਜ ਪ੍ਰੋਗਰਾਮ ਦੇ ਵਿੱਚ। ਉਦੋਂ ਜਾ ਕੇ ਅਸੀਂ ਖੇਤੀ ਖੂਤੀ ਦੇਖੀ ਉਹਨਾਂ ਦੀ। ਪੰਜਾਬ ਉਦੋਂ ਵੀ ਖੇਤੀ ਦੇ ਵਿੱਚ ਅਮਰੀਕਾ ਦਾ ਮੁਕਾਬਲਾ ਕਰਦਾ ਸੀ, ਕੈਲੀਫੋਰਨੀਆ ਦਾ ਮੁਕਾਬਲਾ ਕਰਦਾ ਸੀ। ਪਰ ਅੱਜ ਥੱਲੇ ਲਿਆ ਕੇ ਅੱਜ ਅਸੀਂ ਹਿੰਦੁਸਤਾਨ ਦੇ ਵੀ ਸਟੇਟਾਂ ਥੱਲੇ ਆ ਗਏ। ਇਹਦਾ ਕੋਈ ਨਾ ਕੋਈ ਕਾਰਨ ਤਾਂ ਇਹੀ ਹੈ ਕਿ ਪੰਜਾਬ ਨੂੰ ਹਰ ਬੰਦਾ ਲੁੱਟ ਦੀ ਤੌਰ ਤਰੀਕੇ ਦੇ ਨਾਲ ਆਇਆ। ਕਿਸੇ ਨੇ ਪੰਜਾਬ ਦਾ ਭਲਾ ਨਹੀਂ ਸੋਚਿਆ ਹੈ, ਪੰਜਾਬ ਦੀ ਤਰੱਕੀ ਨਹੀਂ ਸੋਚੀ, ਪੰਜਾਬ ਦੀ ਉੱਨਤੀ ਨਹੀਂ ਦੇਖੀ। ਹਾਲਾਂਕਿ ਜਿਹੜੇ ਸਾਡੇ ਪੋਲੀਟੀਸ਼ੀਅਨ ਨੇ, ਇਹ ਪੰਜਾਬੀ ਨੇ, ਇਹਨਾਂ ਦੇ ਬੱਚੇ ਵੀ ਇੱਥੇ ਰਹਿੰਦੇ ਨੇ, ਕਿੰਨਾ ਕੁ ਕਰ ਲੈਣਗੇ ਬਾਹਰ ਜਾ ਕੇ, ਕਿੰਨਾ ਕੁ ਕਰ ਲੈਣਗੇ? ਇਹ ਜਿਹੜੇ ਬਾਹਰਲੇ ਨੇ, ਇਹਨਾਂ ਕੋਈ ਸਾਰਨਾ ਨਹੀਂ, ਚਾਹੇ ਪਾਰਟੀ ਚਾਹੇ ਕੋਈ ਹੈ, ਉਹਨਾਂ ਦੇ ਸੈਲਫ ਇੰਟਰਸਟ ਨੇ। ਪਰ ਅਖੀਰ ਤਾਂ ਆਪਾਂ ਪੰਜਾਬ ਦੀ ਬਰਬਾਦੀ ਕਰ ਰਹੇ ਹਾਂ ਨਾ।
ਬਿਲਕੁਲ। ਅਕਾਲੀ ਦਲ ਸੁਧਾਰ ਲਹਿਰ ਦਾ ਕੀ ਸਟੈਂਡ ਹੋਊਗਾ ਕਿਸਾਨਾਂ ਦੇ ਲਈ? ਅੱਜ ਹਰ ਪਾਰਟੀ ਹੈ ਜਿਹੜੀ ਉਹ ਕਿਸਾਨਾਂ ਦੇ ਹਿੱਤ ਦੇ ਵਿੱਚ ਨਿੱਤਰਦੀ ਨਜ਼ਰ ਆ ਰਹੀ ਆ। 1 ਤਰੀਕ ਨੂੰ ਪਟਿਆਲਾ ਦੇ ਵਿੱਚ ਵੀ ਵੱਡਾ ਹਾਈ ਲੈਵਲ ਦਾ ਧਰਨਾ ਕਾਂਗਰਸ ਪਾਰਟੀ ਲਗਾਉਣ ਜਾ ਰਹੀ ਹੈ।
ਦੇਖੋ, ਸਾਡਾ ਤਾਂ ਸਭ ਤੋਂ ਵੱਡੀ ਗੱਲ ਸਾਡੀ ਇਹ ਹੈ, ਆਪਣਾ ਧਰਮ, ਆਪਣੀ ਖੇਤੀ। ਪੰਜਾਬ ਹੈ ਜਿਹੜਾ ਉਹ ਖੇਤੀ ਪ੍ਰਧਾਨ ਸੂਬਾ ਹੈ, ਇੱਥੇ ਹੋਰ ਕੋਈ ਚੀਜ਼ ਤਾਂ ਹੈ ਹੀ ਨਹੀਂ। ਜੇ ਅਸੀਂ ਇਹਦੇ ਕੰਨੀ ਨਾ ਦੇਖਾਂਗੇ, ਕਿਸਾਨਾਂ ਕੰਨੀ ਨਾ ਦੇਖਾਂਗੇ, ਜਿੰਨਾ ਮਿਹਨਤੀ ਪੰਜਾਬ ਦੇ ਬੱਚੇ ਨੇ, ਕਿਸਾਨ ਹੈ, ਕਿਸਾਨੀ ਹੈ, ਦੁਨੀਆ ਦੇ ਵਿੱਚ ਤੁਹਾਨੂੰ ਕੋਈ ਚੀਜ਼ ਮਿਲਦੀ ਨਹੀਂ ਹੈ। ਪਰ ਇਹਨਾਂ ਨੇ ਹੌਲੀ ਹੌਲੀ ਲਿਆ ਕੇ ਕਿੱਥੇ ਲਿਆ ਕੇ ਖੜ੍ਹੀ ਕਰਤੇ। ਅੱਜ ਸਾਡੇ ਬੱਚੇ ਬਾਹਰਲੇ ਮੁਲਕਾਂ ਜਾ ਰਹੇ ਨੇ, ਉੱਥੇ ਜਾ ਕੇ ਵੀ ਕਾਮਯਾਬ ਹੋਏ ਨੇ। ਇਹ ਗੱਲ ਨਹੀਂ ਕਿ ਨਹੀਂ, ਉੱਥੇ ਵੀ ਉਹਨਾਂ ਨੇ ਕੰਮ ਕੀਤਾ ਹੈ। ਪਰ ਇੱਥੇ ਆਪਾਂ ਕਿਉਂ ਨਹੀਂ ਕਾਮਯਾਬ ਕਰ ਸਕਦੇ ਉਹਨਾਂ ਬੱਚਿਆਂ ਨੂੰ? ਕਿਉਂ ਨਹੀਂ ਸਹੀ ਡਾਇਰੈਕਸ਼ਨ ਦੇ ਸਕਦੇ, ਸਹੀ ਲਾਈਨ ਦੇ ਸਕਦੇ ਵੀ ਇਸ ਲਾਈਨ ਦੇ ਉੱਤੇ ਆਪਾਂ ਕੰਮ ਕਰਨਾ ਹੈ? ਆਪਾਂ ਜਿਹੜੇ ਮੈਂ ਤਾਂ ਇਸ ਗੱਲ ਤੋਂ ਹੈਰਾਨ ਹਾਂ ਕਿ ਪੰਜਾਬ ਦੇ ਵਿੱਚ ਗੁਰੂਆਂ ਨੇ ਸਾਡਿਆਂ ਨੇ ਗੁਰੂ ਦੇ ਘੋੜੇ ਨੇ ਵੀ ਤੰਬਾਕੂ ਦੇ ਖੇਤ 'ਚ ਪਾਉਣ ਨਹੀਂ ਸੀ ਪਾਇਆ, ਤੇ ਅੱਜ ਆਪਾਂ ਨਸ਼ੇ ਦੀ ਗੱਲ ਕਰ ਰਹੇ ਹਾਂ ਪੰਜਾਬ ਦੀ।
ਹੂੰ
ਇਹਦਾ ਕਾਰਨ ਕੋਈ ਤਾਂ ਕੋਈ ਹੈ, ਬੈਠ ਕੇ ਸੋਚਣ ਵਾਲੀ ਗੱਲ ਹੈ।
ਹੂੰ
ਜੇ ਪੰਜਾਬ ਪੁਲਿਸ ਕਹੇ, ਸਰਕਾਰ ਕਹੇ ਕਿ ਬੰਦ ਕਰ ਲੂ, ਇਹ ਨਹੀਂ ਬੰਦ ਕਰ ਸਕਦੀ।
ਹੂੰ ਹੂੰ
ਇਹਦੇ ਲਈ ਤੁਹਾਨੂੰ ਸੋਚਣਾ ਪਊਗਾ, ਇਹਨਾਂ ਦੇ ਲਈ ਚੰਗੇ ਰਸਤੇ ਖੋਲ੍ਹਣੇ ਪੈਣਗੇ, ਚੰਗੇ ਰਸਤੇ ਪਾਉਣਾ ਪਊਗਾ, ਸਾਡੇ ਬੱਚਿਆਂ ਨੂੰ ਚੰਗੇ ਪਾਸੇ ਤੋਰਨਾ ਪਊਗਾ, ਤਾਂ ਜਾ ਕੇ ਇਹਦੇ ਅਸੀਂ ਕਾਮਯਾਬ ਹੋਵਾਂਗੇ।
ਬਿਲਕੁਲ, ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦਾ ਵੀ 90% ਨਸ਼ਾ ਮੁਕਤ ਕਰਤਾ ਪੰਜਾਬ ਨੂੰ, ਲੋਕਾਂ ਦੇ ਘਰ ਢਾਹ ਤੇ।
ਦੇਖੋ, ਉਹਦੇ ਕਹਿਣ ਨਾਲ ਤਾਂ ਕੋਈ ਗੱਲ ਬਣਦੀ ਨਹੀਂ।
ਹੂੰ
ਆਪਾਂ ਰੋਜ਼ ਹੀ ਅਖਬਾਰਾਂ ਦੇ ਵਿੱਚ, ਟੀਵੀ ਦੇ ਵਿੱਚ ਦੇਖਦੇ ਹਾਂ, ਅੱਜ ਫਲਾਣੇ ਥਾਵੇਂ ਟੀਕਾ ਲੱਗ ਗਿਆ ਜੀ, ਬੱਚਾ ਚਲਿਆ ਗਿਆ, ਫਲਾਣੇ ਥਾਵੇਂ ਲੱਗ ਗਿਆ।
ਹੂੰ ਹੂੰ
ਜਿੰਨਾ ਕੁ ਨੁਕਸਾਨ ਅੱਜ ਹੋ ਰਿਹਾ ਹੈ, ਆਪਾਂ ਕਦੇ ਸੋਚਿਆ ਵੀ ਹੈ ਨਹੀਂ ਸੀ।
ਹੂੰ
ਪਰ ਅੱਜ ਤਾਂ ਮੇਰਾ ਖਿਆਲ ਹੈ ਕਿ ਕੋਈ ਦਿਨ ਨਹੀਂ ਵਾਂਝਾ ਜਾਂਦਾ ਜਿੱਥੇ ਕੋਈ ਇਹੋ ਜਿਹੀ ਗੱਲ ਨਾ ਹੋਵੇ। ਇਹ ਤਾਂ ਉਹ ਗੱਲਾਂ ਨੇ ਜੇ ਟੀਵੀ 'ਤੇ, ਸੋਸ਼ਲ ਮੀਡੀਆ 'ਤੇ ਆਉਂਦੀਆਂ ਨੇ, ਜਿਨ੍ਹਾਂ ਦਾ ਬਹੁਤ ਦਾ ਪਤਾ ਹੀ ਨਹੀਂ ਲੱਗਦਾ।
ਹੂੰ
ਮਾਂ ਬਾਪ ਡਰਦੇ ਨੇ ਇਸ ਗੱਲ ਤੋਂ, ਬਾਹਰ ਗੱਲ ਕਰਨ ਤੋਂ ਕਿ ਯਾਰ ਕੀ ਗੱਲ ਕਰੀਏ ਅਸੀਂ।
ਹੂੰ ਹੂੰ ਬਿਲਕੁਲ, ਕਿਤੇ ਨਾ ਕਿਤੇ ਇਹ ਨਹੀਂ ਲੱਗ ਰਿਹਾ ਰਖੜਾ ਸਾਹਿਬ ਲੋਕਾਂ ਦਾ ਰਾਜਨੀਤਿਕ ਲੋਕਾਂ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ ਹੁਣ?
ਦੇਖੋ, ਅੱਜ ਜਿਹੜੇ ਹਾਲਾਤ ਨੇ, ਜਿਹੜਾ ਬਹੁਤ ਹੀ ਮਾੜੀ ਗੱਲ ਹੈ, ਮੈਂ ਕਹਿੰਦਾ ਜਿਹੜੀ ਸਭ ਤੋਂ ਮਾੜੀ, ਪੋਲੀਟੀਸ਼ੀਅਨ ਤੋਂ ਲੋਕਾਂ ਦਾ ਵਿਸ਼ਵਾਸ ਚੁੱਕਿਆ, ਐਡਮਿਨਿਸਟ੍ਰੇਸ਼ਨ ਤੋਂ ਲੋਕਾਂ ਦਾ ਵਿਸ਼ਵਾਸ ਉਤਰ ਗਿਆ।
ਹੂੰ ਹੂੰ
ਕੋਈ ਹੋ ਜੇ, ਕਿਤੇ ਕੋਈ ਲੜਾਈ ਹੋ ਜੇ, ਕੋਈ ਝਗੜਾ ਹੋ ਜੇ, ਕੋਈ ਕਤਲ ਹੋ ਜੇ, ਉੱਥੇ ਧਰਨੇ ਲੱਗ ਜਾਂਦੇ ਨੇ। ਇਹ ਧਰਨੇ ਤਾਂ ਹੀ ਲੱਗਦੇ ਜੇ ਵਿਸ਼ਵਾਸੀ ਹੈ।
ਹੂੰ
ਜੇ ਵਿਸ਼ਵਾਸ ਹੋਵੇ ਕਿ ਐਡਮਿਨਿਸਟ੍ਰੇਸ਼ਨ ਠੀਕ ਕੰਮ ਕਰੂਗੀ, ਠੀਕ ਫੈਸਲਾ ਹੋਊਗਾ, ਤਾਂ ਇਹ ਧਰਨੇ ਲਾਉਣ ਦੀ ਲੋੜ ਨਹੀਂ ਹੈ। ਜਦੋਂ ਬੇਵਿਸ਼ਵਾਸੀ ਹੁੰਦੀ ਹੈ ਕਿ ਜਾਤੀ ਹੈ, ਧੱਕਾ ਹੈ, ਫਿਰ ਜਾ ਕੇ ਧਰਨੇ ਲੱਗਦੇ ਨੇ।
ਬਿਲਕੁਲ, ਸੁਧਾਰ ਲਹਿਰ ਦੀ 11 ਅਗਸਤ ਨੂੰ ਜਿਹੜਾ ਇਜਲਾਸ ਸੱਦਿਆ ਜਾਣਾ, ਕੀ ਕੀ ਕੀਤਾ ਜਾਣਾ ਉਹਦੇ ਵਿੱਚ?
ਦੇਖੋ, ਉਸ ਦਿਨ ਪ੍ਰਧਾਨ ਚੁਣਾਂਗੇ, ਉਹਦੇ ਨਾਲ ਉਹਦੀ ਟੀਮ ਚੁਣਾਂਗੇ, ਔਰ ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਤਾਂ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਪੰਜਾਬ ਨੂੰ, ਪੰਜਾਬੀਅਤ ਨੂੰ ਚੰਗੇ ਰਸਤੇ ਪਾਸੇ ਲੈ ਜਾਈਏ।
ਹੂੰ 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 ਰਖੜਾ ਸਾਹਿਬ, ਇੱਕ ਤਾਂ ਦੱਸ ਦਿਓ ਸਮਝੌਤਾ ਕਿਹਦੇ ਨਾਲ ਹੋਊਗਾ ਤੁਹਾਡਾ?
ਦੇਖੋ, ਸਮਝੌਤਾ ਤਾਂ ਜੇ ਅਸੀਂ ਤਕੜੇ ਹੋਵਾਂਗੇ ਤਾਂ ਸਾਰੇ ਸਾਡੇ ਪਿੱਛੇ ਆਉਣਗੇ, ਜੇ ਅਸੀਂ ਤਕੜੇ ਨਾ ਹੋਏ ਤਾਂ ਇਹਨਾਂ ਪਿੱਛੇ ਨੇ ਸਮਝੌਤਾ ਨਹੀਂ ਕਰਨਾ ਹੈ।
ਹੂੰ ਹੂੰ
ਇਹ ਤਾਂ ਗੁਰੂ ਨੇ ਕਿਰਪਾ ਕਰਨੀ ਹੈ, ਸੱਚੇ ਪਾਤਸ਼ਾਹ ਨੇ ਮਿਹਰ ਕਰਨੀ ਹੈ। ਸਾਨੂੰ ਆਪ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਕੰਮ ਕਰਨਾ ਪਊਗਾ, ਆਪ ਅਸੀਂ ਆਪਣੇ ਲੋਕਾਂ ਦੇ ਨਾਲ ਜੁੜਨਾ ਪਊਗਾ।
ਹੂੰ ਹੂੰ
ਜਦੋਂ ਸਾਡੇ ਨਾਲ ਲੋਕ ਜੁੜ ਗਏ, ਲੋਕਾਂ ਨੂੰ ਸਾਡੇ ਵਿਸ਼ਵਾਸ ਹੋ ਗਿਆ ਕਿ ਵੀ ਇਹ ਠੀਕ ਗੱਲ ਕਰਦੇ ਨੇ, ਇਮਾਨਦਾਰੀ ਨਾਲ ਕੰਮ ਕਰਨਗੇ, ਤਾਂ ਕਿਸੇ ਪਾਰਟੀ ਦੀ ਇਹ ਹਿੰਮਤ ਹੈ ਹੀ ਨਹੀਂ ਕਿ ਸਾਡਾ ਮੁਕਾਬਲਾ ਕਰ ਲਵੇ ਜਾਂ ਇਹ ਨਾ ਕਹੇ ਕਿ ਅਸੀਂ ਤੁਹਾਡੇ ਨਾਲ ਸਮਝੌਤਾ ਕਰਨਾ ਹੈ।
ਬਿਲਕੁਲ, ਜਿਹੜੇ ਸਾਬਕਾ ਸਿਹਤ ਮੰਤਰੀ ਨੇ ਸੁਰਜੀਤ ਕੌਰ ਜਿਆਣੀ, ਆਪਦੇ ਘਰ ਵੀ ਬਾਦਲ ਦੀ ਫੋਟੋ ਵੀ ਲਾਈ ਬੈਠੇ ਨੇ, ਉਹਨਾਂ ਨੇ ਸੰਕੇਤ ਕੀਤੇ ਨੇ ਵੀ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਹੋਣਾ ਬਹੁਤ ਜ਼ਰੂਰੀ ਹੈ ਪੰਜਾਬ ਦੇ ਲਈ।
ਦੇਖੋ, ਸਮਝੌਤਾ ਅੱਜ ਟਾਈਮ ਤੋਂ ਪਹਿਲਾਂ ਦੀ ਗੱਲ ਹੈ।
ਹੂੰ
ਇਹ ਗੱਲਾਂ ਉਦੋਂ ਹੋਣਗੀਆਂ ਜਦੋਂ ਸਾਡੀ ਪਾਰਟੀ ਬਣ ਗਈ, ਸਾਡਾ ਪ੍ਰਧਾਨ ਚੁਣਿਆ ਗਿਆ ਤੇ ਅਸੀਂ ਕੰਮ ਕਰਨ ਲੱਗ ਗਏ ਤੇ ਅਸੀਂ ਕਿਸ ਡਾਇਰੈਕਸ਼ਨ ਜਾ ਰਹੇ ਹਾਂ।
ਹੂੰ
ਜੇ ਅਸੀਂ ਮਾੜੇ ਕੰਮ ਕਰਨੇ ਸ਼ੁਰੂ ਕਰਤੇ, ਕਿਉਂ ਸਾਡੇ ਨਾਲ ਕੋਈ ਸਮਝੌਤਾ ਕਰੂਗਾ?
ਹੂੰ
ਲੋਕ ਸਾਡੇ ਨਾਲ ਕਿਉਂ ਜੁੜਨਗੇ?
ਪਹਿਲੀ ਗੱਲ ਸਭ ਤੋਂ ਕਿ ਅਸੀਂ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਪੰਜਾਬ ਦੀ, ਪੰਜਾਬੀਅਤ ਦੇ, ਪੰਜਾਬੀ ਦੇ ਲੋਕਾਂ ਦੇ ਲਈ ਚੰਗੇ ਕੰਮ ਕਰੀਏ। ਅਸੀਂ ਵਿਸ਼ਵਾਸ ਦਵਾਈਏ ਕਿ ਜੇ ਸਾਡੀ ਸਰਕਾਰ ਆਉਂਦੀ ਹੈ, ਅਸੀਂ ਇਹਨੂੰ ਸਹੀ ਡਾਇਰੈਕਸ਼ਨ ਤੇ ਲੈ ਕੇ ਜਾਵਾਂਗੇ। ਅਸੀਂ ਲੋਕਾਂ ਦੇ ਨਾਲ ਗੱਲ ਕਰਕੇ, ਪੰਜਾਬ ਲੋਕਾਂ ਦੇ ਨਾਲ ਬੈਠ ਕੇ ਫੈਸਲੇ ਕਰਾਂਗੇ।
ਧੰਨਵਾਦ ਰਖੜਾ ਸਾਹਿਬ। ਇਹ ਸਨ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰਖੜਾ ਨੇ।
ਬਹੁਤ ਧੰਨਵਾਦ ਜੀ, thank you ਜੀ।
ਕਿਸਾਨਾਂ ਦੇ ਹਿੱਤਾਂ ਦੇ ਕਹਿੰਦੇ ਡਾਕਾ ਨਹੀਂ ਮਾਰਨ ਦਿੱਤਾ ਜਾਊਗਾ, ਭਾਵੇਂ ਕਿ ਕੁਛ ਮਰਜ਼ੀ ਕਰਨਾ ਪਵੇ, ਭਗਵੰਤ ਮਾਨ ਜੋ ਮਰਜ਼ੀ ਜ਼ੋਰ ਲਾ ਲੇ। ਜਿਹੜੀ ਪਾਲਿਸੀ ਹੈ ਕਹਿੰਦੇ ਬਾਹਰੋਂ ਆਈ ਹੈ, ਦਿੱਲੀ ਤੋਂ ਪਾਲਿਸੀ ਆਈ ਹੈ, ਪਰ ਅੱਜ ਤੱਕ ਕਿਸੇ ਸਰਕਾਰ ਨੇ ਅਜਿਹੀ ਪਾਲਿਸੀ ਨਹੀਂ ਸੋਚੀ ਵੀ ਜਿਸ ਦੇ ਨਾਲ ਕਿਸਾਨ ਆ ਜਿਹੜਾ ਪੰਜਾਬ ਦਾ ਕਮਜ਼ੋਰ ਹੋ ਸਕੇ। ਤੇ ਬਾਕੀ ਗੱਲ ਸੁਧਾਰ ਲਹਿਰ ਦੀ ਜਿਹੜੀ 11 ਅਗਸਤ ਨੂੰ ਮੀਟਿੰਗ ਹੋਣ ਜਾ ਰਹੀ, ਉਸ ਦੇ ਵਿੱਚ ਵੀ ਵੱਡਾ ਕਦਮ ਆ ਜਿਹੜਾ ਉਹ ਚੁੱਕਣ ਜਾ ਰਹੀ ਆ। ਧੰਨਵਾਦ ਜੀ।